ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਮਰੀਕਾ ਦੀ ਮਸ਼ਹੂਰ ਅਖਬਾਰ ਵਾਸ਼ਿੰਗਟਨ ਪੋਸਟ ਨੇ ਇੱਕ ਖਬਰ ਲਾਈ ਹੈ ਕਿ ਵੀ ਜਦੋਂ ਅਡਾਨੀ ਦੇ ਉੱਤੇ ਉੱਥੋਂ ਦੀ ਇੱਕ ਕੋਰਟ ਨੇ ਉਹਦੇ ਉਹਦੇ ਤੇ ਦੋਸ਼ ਆਇਦ ਕਰਤੇ ਸੀ ਵੀ ਇਹਨੇ ਕੁਛ ਹੇਰਾਫੇਰੀਆਂ ਕੀਤੀਆਂ ਨੇ, ਉਹਦੇ ਲਈ ਉਹਦੇ ਵਾਰੰਟ ਜਾਰੀ ਕਰਤੇ ਸੀ। ਉਸ ਵਕਤ ਜਦੋਂ ਅਡਾਨੀ ਦੇ ਸ਼ੇਅਰ ਥੱਲੇ ਜਾ ਰਹੇ ਸੀ ਤਾਂ ਭਾਰਤ ਸਰਕਾਰ ਦੀ ਜਿਹੜੀ ਕੰਪਨੀ ਹੈ L I C, life insurance corporation, ਉਸ ਨੇ ਉਹਨੂੰ ਤੇਤੀ ਹਜ਼ਾਰ ਕਰੋੜ ਰੁਪਈਆ ਦੇ ਦਿੱਤਾ ਅਡਾਨੀ ਨੂੰ, ਤੇ ਉਸ ਟਾਈਮ ਉਹਦੇ ਸ਼ੇਅਰ ਥੱਲੇ ਚਲੇ ਗਏ। ਐਲ ਆਈ ਸੀ ਨੂੰ ਪੈਸਾ ਦੇਣ ਤੋਂ ਥੋੜ੍ਹੇ ਘੰਟਿਆਂ ਬਾਅਦ ਹੀ ਤਕਰੀਬਨ ਸੱਤ ਹਜ਼ਾਰ ਕਰੋੜ ਰੁਪਈਏ ਦਾ ਨੁਕਸਾਨ ਹੋ ਗਿਆ। ਉਹਨੇ ਜਿਹੜੇ ਬੌਂਡ ਖਰੀਦੇ ਸੀ, ਉਹਨਾਂ ਬੌਂਡਾਂ ਦੀ ਕੀਮਤ ਨਾਲ ਦੀ ਨਾਲ ਥੱਲੇ ਡਿੱਗੀ। ਇਹਦਾ ਖੁਲਾਸੇ ਤੋਂ ਬਾਅਦ ਹੁਣ ਭਾਰਤ ਦੇ ਵਿੱਚ ਰੌਲਾ ਪਿਆ ਹੋਇਆ ਹੈ। ਕਾਂਗਰਸ ਪਾਰਟੀ ਨੇ ਇਸ ਸਾਰੇ ਮਾਮਲੇ ਦੀ ਜਾਂਚ ਹੈ ਜਿਹੜੀ ਜੁਆਇੰਟ ਪਾਰਲੀਮੈਂਟਰੀ ਕਮੇਟੀ ਤੋਂ ਕਰਾਉਣ ਦੀ ਕੀਤੀ ਮੰਗ ਕੀਤੀ ਹੈ ਵੀ ਸਾਂਝੀ ਜਿਹੜੀ ਪਾਰਲੀਮੈਂਟ ਦੀ ਕਮੇਟੀ ਹੈ ਉਹ ਇਸ ਦੀ ਜਾਂਚ ਕਰੇ ਵੀ ਇਹ ਕਿੱਥੇ ਕਿੱਥੇ ਕੀ ਕੀ ਹੋਇਆ। ਚਾਹੇ ਐਲ ਆਈ ਸੀ ਨੇ ਬਿਆਨ ਦੇ ਕੇ ਕਿਹਾ ਵੀ ਸਾਡੇ ਤੇ ਕੋਈ ਸਰਕਾਰ ਦਾ ਦਬਾਅ ਨਹੀਂ ਸੀ, ਕੋਈ ਫਾਈਨਾਂਸ ਮਿਨਿਸਟਰੀ ਦਾ ਦਬਾਅ ਨਹੀਂ ਸੀ, ਅਸੀਂ ਆਪਣੇ ਤੌਰ ਤੇ ਦੇਖ ਕੇ ਵੀ ਹਾਂ ਸਾਡਾ ਪੈਸਾ ਡੁੱਬਦਾ ਨਹੀਂ, ਅਸੀਂ ਆਪਣੇ ਤੌਰ ਤੇ ਇਹ ਫੈਸਲਾ ਲਿਆ ਸੀ। ਇਹ ਕਹਿਣ ਦੀ ਗੱਲ ਹੈ, ਇਹ ਬਿਆਨ ਦਵਾਇਆ ਗਿਆ ਹੋ ਸਕਦਾ ਹੈ, ਪਰ ਅਸਲ ਗੱਲ ਇਹ ਹੈ ਵੀ ਅਡਾਨੀ ਨੂੰ ਬਚਾਉਣ ਲਈ ਕਿਵੇਂ ਭਾਰਤ ਸਰਕਾਰ, ਮੋਦੀ ਸਰਕਾਰ ਜਿਹੜੀ ਹੈ ਉਹ ਪੱਬਾਂ ਭਾਰ ਹੋਈ ਰਹਿੰਦੀ ਹੈ, ਉਹਦਾ ਇੱਕ ਗੱਲ ਜ਼ਰੂਰ ਹੈਗੀ ਹੈ। ਤੇ ਇਸ ਤੋਂ ਇਹ ਵੀ ਲੱਗ ਰਿਹਾ ਹੈ ਵੀ ਹੁਣ ਇਹ ਮਸਲਾ ਕਾਫੀ ਲੰਬਾ ਹੋਰ ਖਿੱਚੂਗਾ, ਇਹਦੇ ਤੇ ਹੋਰ ਬਹੁਤ ਸਾਰੀਆਂ ਗੱਲਾਂ ਦਾ ਦੇ ਖੁਲਾਸੇ ਆਉਣੇ ਹੈ। ਦੂਸਰੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੁਝ ਦਿਨ ਪਹਿਲਾਂ ਇੱਕ ਖਬਰ ਆਈ ਸੀ ਵੀ ਲੋਕਪਾਲ ਹੈ ਜਿਹੜਾ ਜਿਹੜਾ ਲੋਕਪਾਲ ਬਣਾਉਣ ਲਈ ਅੰਨਾ ਹਜ਼ਾਰੇ, ਅਰਵਿੰਦ ਕੇਜਰੀਵਾਲ ਉਹਨੀ ਸਾਰੇ ਜਿਹੜੇ ਦਿੱਲੀ ਦੇ ਵਿੱਚ ਚਾਮ ਧਾਮ ਲਾ ਕੇ ਬੈਠੇ ਰਹੇ ਸੀ ਵੀ ਇਹਦੇ ਨਾਲ ਤਾਂ ਦੇਸ਼ ਦੀਆਂ ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਤੇ ਉਸ ਲੋਕਪਾਲ ਨੂੰ ਪਹਿਲਾਂ ਤਾਂ ਇਸ ਸਰਕਾਰ ਨੇ ਬਣਾਇਆ ਹੀ ਨਹੀਂ, ਕਿੰਨਾ ਚਿਰ ਕੋਈ ਬੰਦਾ ਲਾਇਆ ਹੀ ਨਹੀਂ। ਦੋ ਹਜ਼ਾਰ ਉੱਨੀ ਵੀਹ ਦੇ ਵਿੱਚ ਲੋਕਪਾਲ ਇਹਨਾਂ ਨੇ ਲਾਇਆ ਕਾਨੂੰਨ ਬਣਨ ਤੋਂ ਬਾਅਦ, ਜਦੋਂ ਕਾਨੂੰਨ ਦੋ ਹਜ਼ਾਰ ਬਾਰਾਂ 'ਚ ਬਣ ਗਿਆ ਤੇ ਇਹ ਛੇ ਸੱਤ ਸਾਲਾਂ ਬਾਅਦ ਕਿਤੇ ਲੋਕਪਾਲ ਦੀ ਨਿਯੁਕਤੀ ਹੋਈ ਇਹਦੇ ਵਿੱਚ। ਤੇ ਇਸ ਨਿਯੁਕਤੀ ਤੋਂ ਲੈ ਕੇ ਅੱਜ ਤੱਕ ਜਿਹੜੀਆਂ ਕੁੱਲ ਇਹਦੇ ਕੋਲ ਜਿਹੜੀਆਂ ਕੰਪਲੇਂਟਸ ਆਈਆਂ ਨੇ ਟੋਟਲ, ਉਹ ਹੈਗੀਆਂ ਨੇ ਛੇ ਹਜ਼ਾਰ ਨੌ ਸੌ ਪਚਵੰਜਾ ਅੱਜ ਤੱਕ। ਉਹਦੇ ਚੋਂ ਬਾਹਠ ਸੌ ਚੌਂਹਠ ਪਰਸੈਂਟ ਜਾਣੀ ਚੌ ਨੱਬੇ ਪਰਸੈਂਟ ਜਿਹੜੀਆਂ ਨੇ ਉਹ ਪਿਛਲੇ ਪਹਿਲੇ ਜਿਹੜੇ ਚਾਰ ਸਾਲ ਸੀ ਦੋ ਹਜ਼ਾਰ ਤੇਈ ਤੱਕ ਉਦੋਂ ਆ ਗਈਆਂ ਸੀ, ਤੇ ਸਿਰਫ ਛੇ ਸੌ ਇਕਾਨਵੇਂ ਜਿਹੜੀਆਂ ਸ਼ਿਕਾਇਤਾਂ ਨੇ ਉਹ ਇਹਦੇ ਕੋਲ ਪਿਛਲੇ ਇਹਨਾਂ ਤਿੰਨ ਸਾਲਾਂ 'ਚ ਆਈਆਂ ਨੇ ਇਸ ਲੋਕਪਾਲ ਕੋਲ। ਇਸ ਲੋਕਪਾਲ ਨੇ ਹੁਣ ਤੱਕ ਸਿਰਫ ਦੋ ਸੌ ਉਣਾਨਵੇਂ ਕੇਸਾਂ ਦੇ ਵਿੱਚ ਹੀ ਕੋਈ ਕਿਸੇ ਕਿਸਮ ਦੀ ਪੁਣਛਾਣ ਦੇ ਹੁਕਮ ਕੀਤੇ ਆ, ਬਾਕੀਆਂ ਨੂੰ ਛੱਡ ਛੁੱਟਤਾ ਸਾਰਿਆਂ ਨੂੰ। ਤੇ ਆਰ ਟੀ ਆਈ ਦੀ ਇੱਕ ਖਾਸ ਕਾਰਕੁਨ ਹੈ ਅੰਜਲੀ ਭਾਰਦਵਾਜ, ਉਹਨੇ ਕਿਹਾ ਵੀ ਇਸ ਲੋਕਪਾਲ ਦੀ ਵੈਬਸਾਈਟ ਦੇ ਉੱਤੇ ਕੋਈ ਵੀ ਜਿਹੜੀਆਂ ਸਾਲਾਨਾ ਰਿਪੋਰਟਾਂ ਨੇ ਵੀ ਅਸੀਂ ਇਸ ਸਾਲ 'ਚ ਕਿੰਨੀਆਂ ਕੰਪਲੇਂਟਾਂ ਆਈਆਂ, ਕਿੰਨਿਆਂ ਤੇ ਕਾਰਵਾਈ ਹੋਈ, ਕਿੰਨਿਆਂ ਨੂੰ ਕੋਈ ਸਜ਼ਾ ਹੋਈ, ਕੀ ਹੋਇਆ, ਕੱਖ ਨਹੀਂ ਉਹਦੇ ਤੇ ਲਿਖਿਆ ਹੋਇਆ। ਦੋ ਹਜ਼ਾਰ ਇੱਕੀ ਬਾਈ ਤੋਂ ਲੈ ਕੇ ਕੋਈ ਰਿਪੋਰਟ ਉਹਦੇ ਤੇ ਅਪਲੋਡ ਨਹੀਂ ਹੈ ਤੇ ਨਾ ਜਿਹੜੇ ਦੋ ਹਜ਼ਾਰ ਪੱਚੀ ਜੂਨ ਤੱਕ ਬਾਰਾਂ ਸਾਲਾਂ ਦੇ ਵਿੱਚ ਲੋਕਪਾਲ ਦੇ ਜਿਹੜੇ ਹੈ ਉਹ ਕਿੰਨੇ ਮਾਮਲੇ ਆਏ, ਉਹਨਾਂ ਦਾ ਵੀ ਕੋਈ ਦਰਜ ਨਹੀਂ ਹੈਗਾ। ਤੇ ਦੋ ਹਜ਼ਾਰ ਬਾਈ ਤੇਈ ਤੋਂ ਲੈ ਕੇ ਦੋ ਚੌਵੀ ਸੌ ਉਣਹੱਤਰ ਜਿਹੜੀਆਂ ਸ਼ਿਕਾਇਤਾਂ ਆਈਆਂ ਨੇ, ਉਹਨਾਂ ਚੋਂ ਸਿਰਫ ਦੋ ਸੌ ਤੇਤੀ ਜਿਹੜੀਆਂ ਨੇ, ਪਹਿਲਾਂ ਦੋ ਬਾਈ ਤੇਈ ਦੇ ਵਿੱਚ ਚੌਵੀ ਸੌ ਉਣਹੱਤਰ ਸ਼ਿਕਾਇਤਾਂ ਆਈਆਂ ਸੀ ਤੇ ਇਸ ਸਾਲ ਦੋ ਹਜ਼ਾਰ ਪੱਚੀ ਦੇ ਸਤੰਬਰ ਤੱਕ ਸਿਰਫ ਦੋ ਸੌ ਤੇਤੀ ਸ਼ਿਕਾਇਤਾਂ ਹੀ ਉਹਦੇ ਕੋਲ ਪਹੁੰਚੀਆਂ ਨੇ। ਜਾਣੀ ਭਰੋਸਾ ਹੀ ਨਹੀਂ ਲੋਕਾਂ ਨੂੰ ਵੀ ਇਹ ਕੋਈ ਕਾਰਵਾਈ ਕਰੂਗਾ ਵੀ ਨਹੀਂ ਵੀ ਕਰੂਗਾ। ਤੇ ਅਸੀਂ ਕੁਛ ਦਿਨ ਪਹਿਲਾਂ ਉਹ ਜਿਹੜੇ ਲੋਕਪਾਲ ਦੇ ਚੇਅਰਮੈਨ ਨੇ ਜਸਟਿਸ ਖਾਨਵਿਲਕਰ ਸਾਹਿਬ, ਉਹਨਾਂ ਨੇ ਸੱਤ ਬੀ ਐਮ ਡਬਲਯੂ ਜਿਹੜੀਆਂ ਬਹੁਤ ਜ਼ਿਆਦਾ ਆਰਾਮਦਾਇਕ ਗੱਡੀਆਂ ਨੇ ਉਹਨਾਂ ਦੇ ਆਰਡਰ ਕੀਤੇ ਸੀਗੇ। ਸੱਤਰ ਪਝੱਤਰ ਲੱਖ ਦੀ ਇੱਕ ਗੱਡੀ ਹੈ ਤੇ ਪੰਜ ਕਰੋੜ ਦੀਆਂ ਉਹ ਗੱਡੀਆਂ ਨੇ। ਇਹ ਵੀ ਪਤਾ ਲੱਗਿਆ ਕਿ ਵੀ ਪਿਛਲੇ ਜਦੋਂ ਇਹਨਾਂ ਨੂੰ ਇਹ ਲੋਕਪਾਲ ਲਾਇਆ ਗਿਆ ਸੀਗਾ, ਕੁਝ ਮਹੀਨੇ ਫਾਈਵ ਸਟਾਰ ਹੋਟਲ ਦੇ ਵਿੱਚ ਰਹਿਣ ਨੂੰ ਥਾਂ ਦਿੱਤੀ ਗਈ ਸੀ ਤੇ ਕਰੋੜਾਂ ਰੁਪਈਆ ਉਹਦਾ ਜਿਹੜਾ ਕਿਰਾਇਆ ਦਿੱਤਾ ਗਿਆ। ਪੰਜਾਹ ਲੱਖ ਰੁਪਈਆ ਕਿਰਾਇਆ ਉਹਦਾ ਦਿੰਦੇ ਸੀ ਉਸ ਟਾਈਮ ਉਹ ਮਹੀਨੇ ਦਾ। ਸੋ ਖਾਨਵਿਲਕਰ ਸਾਹਿਬ ਨੇ ਇੱਕ ਤਾਂ ਹੋਰ ਮਾੜੀ ਗੱਲ ਕੀਤੀ, ਜਾਂ ਮੋਦੀ ਸਰਕਾਰ ਦਾ ਧਿਆਨ ਨਹੀਂ ਜਾਂ ਜਾਣਬੁੱਝ ਕੇ ਇਹ ਕੁਛ ਵੀ ਮੋਦੀ ਸਰਕਾਰ ਤਾਂ ਰੋਜ਼ ਜ਼ੋਰ ਲਾ ਰਹੀ ਹੈ ਵੀ ਵੀ ਦੇਸ਼ੀ ਦੇਸੀ ਚੀਜ਼ਾਂ ਖਰੀਦੋ, ਗਰਵ ਨਾਲ ਕਹੋ ਵੀ ਅਸੀਂ ਭਾਰਤੀ ਚੀਜ਼ਾਂ ਖਰੀਦਦੇ ਹਾਂ। ਤੇ ਫੇਰ ਜੇ ਕਾਰਾਂ ਮੰਨ ਲਓ ਖਰੀਦਣੀਆਂ ਹੀ ਸੀ ਤਾਂ ਭਾਰਤੀ ਮਾਡਲ ਕੋਈ ਖਰੀਦਿਆ ਜਾ ਸਕਦਾ ਸੀ, ਉਹਦਾ ਆਰਡਰ ਦੇ ਦਿੱਤਾ ਜਾ ਸਕਦਾ ਸੀ। ਇਹ ਵਿਦੇਸ਼ੀ ਮਾਡਲਾਂ ਤੇ ਕਿਉਂ ਇੰਨੀ ਗੱਲ ਕਰੀ ਜਾ ਰਹੀ ਹੈ? ਤੇ ਜਿਹੜੇ ਸਰਕਾਰ ਦੀਆਂ ਐਡੀਆਂ ਮਿਹਰਬਾਨੀਆਂ ਤੇ ਇੰਨਾ ਅਯਾਸ਼ੀ ਦੇ ਤੌਰ ਤੇ ਰਹਿਣੇ ਆ, ਉਹਨਾਂ ਨੇ ਸਰਕਾਰ ਵਿਰੁੱਧ ਕਾਹਦੀਆਂ ਕਾਰਵਾਈਆਂ ਕਰਨੀਆਂ ਨੇ? ਸੋ ਇਹ ਬਹੁਤ ਹੀ ਮਾੜੀ ਗੱਲ ਹੈ ਜਿਹੜੀ ਲੋਕਪਾਲ ਜਿਹੜਾ ਲੋਕਾਂ ਦੇ ਲਈ ਉਹਨਾਂ ਨੇ ਈਵਨ ਪ੍ਰਧਾਨ ਮੰਤਰੀ ਤੱਕ ਦੀਆਂ ਸ਼ਿਕਾਇਤਾਂ ਸੁਣ ਕੇ ਪੁਣਛਾਣ ਕਰਨੀ ਸੀ, ਉਹ ਤਾਂ ਕੁਝ ਵੀ ਨਹੀਂ ਕਰ ਰਿਹਾ, ਇੱਕ ਚਿੱਟਾ ਹਾਥੀ ਬਣ ਗਿਆ। ਦੂਸਰਾ ਦੋਸਤੋ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਿਹੜੀ ਗੱਲ, ਮਹਾਰਾਸ਼ਟਰ ਦਾ ਜਿਹੜਾ ਬੀੜ ਜ਼ਿਲ੍ਹੇ ਦੇ ਰਹਿਣ ਵਾਲੀ ਇੱਕ ਡਾਕਟਰ ਹੈ ਜਿਹੜੀ ਉਨੱਤੀ ਸਾਲਾਂ ਦੀ, ਉੱਥੋਂ ਦੇ ਸਰਕਾਰੀ ਹਸਪਤਾਲ 'ਚ ਸਤਾਰੇ ਜ਼ਿਲ੍ਹੇ ਦੇ ਵਿੱਚ ਲੱਗੀ ਹੋਈ ਸੀ ਤੇ ਉਸ ਨੂੰ ਉਹਦੇ ਹੋਟਲ ਰੂਮ ਦੇ ਵਿੱਚੋਂ, ਫਾਲਟਨ ਥਾਂ ਹੈ ਉੱਥੇ, ਉਹਦੇ ਹੱਥ ਤੇ ਲਿਖਿਆ ਹੋਇਆ ਨੋਟ ਜਿਹੜਾ ਪੰਜੇ ਦੇ ਉੱਤੇ, ਉਹਨੇ ਆਪਣੇ ਪੰਜੇ ਤੇ ਹੀ ਨੋਟ ਲਿਖਿਆ ਵੀ ਫਲਾਣਾ ਜਿਹੜਾ ਪੁਲਿਸ ਦਾ ਸਬ ਇੰਸਪੈਕਟਰ ਹੈ ਗੋਪਾਲ ਬਦਾਣੇ, ਉਸ ਨੇ ਉਹਦੇ ਨਾਲ ਦੁਸ਼ਕਰਮ ਕੀਤਾ ਹੈ ਤੇ ਕਈ ਵਾਰ। ਤੇ ਜਿਹੜਾ ਇੱਕ ਬੰਕਾ ਨਾਂ ਦਾ ਲੜਕਾ ਹੈ, ਜਿਹੜਾ ਉਹਨਾਂ ਦੇ ਜਿੱਥੇ ਮਕਾਨ ਤੇ ਉਹ ਕਿਰਾਏ ਤੇ ਰਹਿੰਦੀ ਹੈ ਉਸ ਮਕਾਨ ਮਾਲਕ ਦਾ ਲੜਕਾ ਹੈ ਉਹ, ਤੇ ਇੰਜੀਨੀਅਰ ਹੈ, ਸੌਫਟਵੇਅਰ ਇੰਜੀਨੀਅਰ ਹੈ, ਉਹ ਉਸ ਨੂੰ ਹਰੈਸ ਕਰਦਾ ਰਿਹਾ ਲਗਾਤਾਰ। ਤੇ ਹੁਣ ਪੁਲਿਸ ਨੇ ਪਹਿਲਾਂ ਤਾਂ ਕੱਲ੍ਹ ਉਸੇ ਨੂੰ ਗ੍ਰਿਫਤਾਰ ਕੀਤਾ ਸੀ ਬੰਕੇ ਨੂੰ, ਤੇ ਅੱਜ ਜਿਹੜਾ ਪੁਲਿਸ ਦਾ ਸਬ ਇੰਸਪੈਕਟਰ ਹੈ ਉਹਨੂੰ ਵੀ ਗ੍ਰਿਫਤਾਰ ਕਰ ਲਿਆ। ਇਸ ਕਿਸਮ ਦੀਆਂ ਜਿਹੜੀਆਂ ਘਟਨਾਵਾਂ ਨੇ ਡਾਕਟਰਾਂ ਦੇ ਨਾਲ, ਦੂਜਿਆਂ ਦੇ ਨਾਲ, ਔਰਤਾਂ ਦੇ ਨਾਲ, ਜਿਹੜੀ ਸੇਫਟੀ ਵਾਲਾ ਸਵਾਲ ਹੈ ਉਹ ਅਜੇ ਉਸੇ ਤਰ੍ਹਾਂ ਨਾਲ ਬਰਕਰਾਰ ਹੈ। ਹੁਣ ਤੁਹਾਡੇ ਨਾਲ ਅਸੀਂ ਦੋ ਗੱਲਾਂ ਦੋ ਅੱਡ-ਅੱਡ ਅਦਾਲਤਾਂ ਦੀਆਂ ਕਰਾਂਗੇ। ਇੱਕ ਤੇਲੰਗਾਨਾ ਹਾਈ ਕੋਰਟ ਹੈ ਜਿਹੜੀ, ਉਸ ਨੇ ਕੱਲ੍ਹ ਫੈਸਲਾ ਕੀਤਾ ਹੈ ਵੀ ਜਿਹੜੀ ਇੱਕ ਲੜਕੀ ਉੱਥੋਂ ਦੇ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਕਲਾਸ ਲੱਗੀ ਹੋਈ ਸੀ, ਪੱਖਾ ਉੱਤੋਂ ਛੱਤ ਤੋਂ ਪੱਖਾ ਡਿੱਗਦਾ ਉਹਦੇ ਤੇ ਵੱਜ ਜਾਂਦਾ, ਉਹਦੇ ਸੱਟ ਲੱਗ ਜਾਂਦੀ ਹੈ ਕੁੜੀ ਦੇ। ਉਸ ਕੁੜੀ ਨੂੰ ਦਾ ਮਾਂ-ਬਾਪ ਜਿਹੜੇ ਹੈ ਉਹਦੀ ਸ਼ਿਕਾਇਤ ਕਰਨ ਦੇ ਆ ਪੁਲਿਸ ਕੋਲ, ਤੇ ਸਕੂਲ ਦੇ ਖਿਲਾਫ ਐਫ ਆਈ ਆਰ ਦਰਜ ਹੋ ਜਾਂਦੀ ਹੈ। ਸਕੂਲ ਇਸ ਤੋਂ ਚਿੜ ਚ ਆ ਕੇ ਉਸ ਕੁੜੀ ਨੂੰ ਸਕੂਲ ਚੋਂ ਕੱਢ ਦਿੰਦਾ, ਉਹਨੂੰ ਭੇਜ ਦਿੰਦਾ ਬਾਹਰ, ਤੇ ਉਹ ਉਹਦੀ ਸੁਣਵਾਈ ਕੋਈ ਨਹੀਂ ਹੁੰਦੀ। ਤੇ ਕੱਲ੍ਹ ਤੇਲੰਗਾਨਾ ਹਾਈ ਕੋਰਟ ਨੇ ਉੱਥੇ ਫੈਸਲਾ ਇਹ ਕੀਤਾ ਵੀ ਇਸ ਕੁੜੀ ਨੂੰ ਦੁਬਾਰਾ ਤੋਂ ਸਕੂਲ ਜੁਆਇਨ ਕਰਵਾਓ, ਨੰਬਰ ਇੱਕ, ਉਹਦੇ ਤੋਂ ਕੋਈ ਲਿਖਤੀ ਜਾਂ ਜ਼ਬਾਨੀ ਕੋਈ ਕਿਸੇ ਤਰ੍ਹਾਂ ਦੀ ਤੁਸੀਂ ਇਹ ਨਹੀਂ ਲੈਣਾ ਵੀ ਅਸੀਂ ਉਹ ਸ਼ਿਕਾਇਤ ਦਾ ਕੀ ਕਰਾਂਗੇ ਜਾਂ ਨਾ ਕਰਾਂਗੇ, ਬਿਲਕੁਲ ਨਹੀਂ, ਇਹ ਕੋਈ ਸ਼ਰਤਾਂ ਨਹੀਂ ਆ, ਕੋਈ ਸ਼ਰਤ ਨਹੀਂ ਉਹਦੇ ਉੱਤੇ। ਦੂਜਾ, ਜਦੋਂ ਉਹਨੂੰ ਦਾਖਲ ਕਰ ਲਿਆ ਉਸ ਤੋਂ ਬਾਅਦ ਉਹਦੇ ਨਾਲ ਕਿਸੇ ਵੀ ਤਰ੍ਹਾਂ ਦਾ ਭਿੰਨ ਭੇਦ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾ ਜਾ ਸਕੂਗਾ। ਤੇ ਇਸ ਤਰ੍ਹਾਂ ਨਾਲ ਉਹਨਾਂ ਨੇ ਇੱਕ ਇਨਸਾਫ ਦੇਣ ਦੀ ਕੋਸ਼ਿਸ਼ ਕੀਤੀ ਹੈ ਸਕੂਲ ਦੀ ਗੁੰਡਾਗਰਦੀ ਦੇ ਖਿਲਾਫ। ਇਹ ਦੂਜੇ ਪਾਸੇ ਕੱਲ੍ਹ ਦਿੱਲੀ ਹਾਈ ਕੋਰਟ ਨੇ ਇੱਕ ਫੈਸਲਾ ਸੁਣਾਇਆ ਹੈਗਾ। ਕੁਛ ਦਿਨ ਪਹਿਲਾਂ ਇੱਕ ਇਹ ਖਬਰ ਆਈ ਸੀ ਵੀ O R S O R S ਉਹ ਇੱਕ ਫਾਰਮੂਲਾ ਹੈ ਜਿਹੜਾ ਕਿ ਜਦੋਂ ਲੋਕ ਕਿਸੇ ਵੀ ਜਣੇ ਨੂੰ ਉਲਟੀਆਂ ਲੱਗੀਆਂ ਹੋਣ ਜਾਂ ਬਹੁਤ ਜ਼ਿਆਦਾ ਸਖਤ ਦਸਤ ਲੱਗੇ ਹੋਣ, ਡਾਇਰੀਆ ਹੋ ਜਾਵੇ, ਉਹਨੂੰ ਬਹੁਤ ਜ਼ਿਆਦਾ ਉਹਦੇ ਖੂਨ ਪਾਣੀ ਦੀ ਘਾਟ ਹੋ ਜੇ ਸਰੀਰ ਦੇ ਵਿੱਚ, ਤਾਂ ਓ ਆਰ ਐਸ ਦਿੱਤਾ ਜਾਂਦਾ ਹੈ ਉਹਨੂੰ, ਯਾਨੀ ਕਿ ਜਾਨ ਬਚਾਉਣ ਵਾਲਾ ਸੋਲੂਸ਼ਨ ਹੈ ਉਹ। ਉਹ ਓ ਆਰ ਐਸ ਸਾਰੇ ਹੂ ਵੱਲੋਂ ਅਪਰੂਵਡ ਹੈ ਤੇ ਸਾਰੇ ਦੇਸ਼ ਦੇ ਵਿੱਚ ਪ੍ਰਚਲਿਤ ਹੈ, ਇੱਕ ਜਾਨ ਬਚਾਉਣ ਵਾਲੀ ਚੀਜ਼ ਹੈ ਜਿਹੜਾ ਬੰਦੇ ਦੀ ਜਾਨ ਜਾ ਰਹੀ ਹੋਵੇ। ਇੱਕ ਹੋਰ ਕਿਸੇ ਫਰਮ ਨੇ ਓ ਆਰ ਐਸ ਐਲ ਦੇ ਨਾਂ ਦੇ ਉੱਤੇ ਇੱਕ ਨਕਲੀ ਚੀਜ਼ ਪੀਣ ਵਾਲੀ ਤਿਆਰ ਕਰ ਲਈ।
ਉਹਦੇ ਕਾਫੀ ਦੇਰ ਤੋਂ ਚੱਲ ਰਹੀ ਸੀ। ਜਿਹੜੀ ਸਰਕਾਰ ਦੀ ਏਜੰਸੀ ਹੈ F S S A I, food security ਵਾਲੀ, ਉਸ ਨੇ ਉਹਨੂੰ ਮਾਨਤਾ ਦਿੱਤੀ ਹੋਈ ਸੀਗੀ। ਪਿੱਛੇ ਜਦੋਂ ਕਾਫੀ ਸਾਰੀਆਂ ਗੱਲਾਂ ਆਈਆਂ ਕਿ ਬੱਚੇ ਜਿਹੜੇ ਉਹ ਪੀਂਦੇ ਆ ਲਗਾਤਾਰ, ਉਹਨੂੰ ਜਾਂ ਤਾਂ ਮੋਟਾਪਾ ਹੋ ਰਿਹਾ, ਕਿਉਂਕਿ ਉਹਦੇ ਵਿੱਚ ਖੰਡ ਦੀ ਮਾਤਰਾ ਜਿੰਨੇ ਤੈਅਸ਼ੁਦਾ ਮਾਨਕ ਨੇ ਉਹਨਾਂ ਤੋਂ ਕਿਤੇ ਵੱਧ ਹੈ, ਤੇ ਹੋਰ ਕਾਫੀ ਸਾਰੀਆਂ ਸਮੱਸਿਆਵਾਂ ਆਈਆਂ ਬੱਚਿਆਂ ਦੇ ਵਿੱਚ, ਤਾਂ F S S A I ਨੇ ਉਹਦੇ ਤੇ ਪਾਬੰਦੀ ਲਾਤੀ। ਉਸ ਕੰਪਨੀ ਦੇ ਮਾਲਕ ਹਾਈ ਕੋਰਟ ਦੇ ਵਿੱਚ ਕੱਲ੍ਹ ਦਿੱਲੀ ਗਏ ਵੀ ਜੀ ਸਾਡੇ ਤੇ ਗਲਤ ਪਾਬੰਦੀ ਲਾਤੀ, ਸਾਡਾ ਇੱਕ ਸੌ ਅੱਸੀ ਕਰੋੜ ਦਾ ਮਾਲ ਪਿਆ ਗਾ, ਇਹ ਵਿਕਣਾ ਨਹੀਂ ਗਾ, ਇਹ ਸਾਡਾ ਡੰਪ ਹੋ ਜਾਊਗਾ, ਵੀ ਸਾਡਾ ਬੜਾ ਨੁਕਸਾਨ ਹੋ ਜਾਊਗਾ ਇਸ ਤਰ੍ਹਾਂ ਦਾ। ਦਿੱਲੀ ਹਾਈ ਕੋਰਟ ਨੇ F S S A I ਨੂੰ ਟਾਈਮ ਦੇਣ ਤੋਂ ਬਿਨਾਂ ਹੀ, ਉਹਦੀ ਗੱਲ ਸੁਣਨ ਤੋਂ ਬਿਨਾਂ, ਲੋਕਾਂ ਦੀ ਗੱਲ ਸੁਣਨ ਤੋਂ ਬਿਨਾਂ, ਉਹਦੀ ਇਕੱਲੀ ਗੱਲ ਸੁਣ ਕੇ ਉਹਦੇ ਤੇ ਉਹ ਬੈਨ ਹਟਾਤਾ। ਹੁਣ ਉਹ ਓ ਆਰ ਐਸ ਐਲ ਜਿਹੜਾ ਲੋਕਾਂ ਦੀ ਜਾਨ ਲਈ ਖਤਰਾ ਬਣ ਰਿਹਾ, ਜੋ ਲੋਕਾਂ ਦੀ ਸਿਹਤ ਲਈ ਖਤਰਾ ਬਣ ਰਿਹਾ ਹੈ, ਉਸ ਨੂੰ ਮਨਜ਼ੂਰੀ ਦੇ ਦਿੱਤੀ ਵੀ ਕੋਈ ਗੱਲ ਨਹੀਂ, ਜੇ ਬੰਦੇ ਦਾ ਮਾਲ ਵਿਕ ਜਾਵੇ, ਮਾੜੀ ਮੋਟੀ ਜ਼ਹਿਰ ਤੁਹਾਡੇ ਅੰਦਰ ਚੱਲ ਜੂਗੀ, ਕੋਈ ਗੱਲ ਨਹੀਂ। ਅਸੀਂ ਇਸ ਕਿਸਮ ਦੇ ਜਿਹੜੇ ਫੈਸਲੇ ਹੈ ਹਾਈ ਕੋਰਟਾਂ ਦੇ, ਉਹਦੀ ਅਸੀਂ ਉਹਦੇ ਤੇ ਨਾਰਾਜ਼ਗੀ ਜ਼ਾਹਰ ਕਰਦੇ ਹਾਂ। ਕੋਰਟਾਂ ਨੂੰ ਕੁੱਲ ਮਿਲਾ ਕੇ ਟੋਟਲ ਉਹਦਾ ਲੈਣਾ ਚਾਹੀਦਾ ਵੀ ਇਹ ਇਹਦਾ ਕੀ ਫਾਇਦਾ, ਕੀ ਨੁਕਸਾਨ ਗਾਹਾਂ ਆਉਣ ਵਾਲੇ ਸਮੇਂ 'ਚ। ਇੱਕ ਪਾਸੇ ਦੀ ਗੱਲ ਸੁਣ ਕੇ ਆਪਣੇ ਫੈਸਲੇ ਸੁਣਾ ਦੇਣੇ ਬਹੁਤ ਹੀ ਮਾੜੀ ਗੱਲ ਹੈ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।